ਪੁਲਿਸ ਥਾਣਾ ਲੁਪੋ ਕੋਈ ਦੀ ਨੌਂ ਦੀ ਪੁਲਿਸ ਟੌਂਕੀ ਰਾਮਪੀਰ ਦੇ ਪਿੰਡ ਖਿਆਲਾ ਕਲਾਂ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬੀਤੀ ਰਾਤ ਇੱਕ ਆਰਤੀਏ ਨੇ ਆਪਣੇ ਰਿਸ਼ਤੇਦਾਰ ਉੱਪਰ ਗੋਲੀਆਂ ਚਲਾ ਕੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਇਸ ਸਬੰਧੀ ਪੀੜਤ ਮੱਸਾ ਸਿੰਘ ਨੇ ਦੱਸਿਆ ਕਿ ਉਹ ਰਾਤ ਆਪਣੀ ਗੱਡੀ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਰਿਸ਼ਤੇਦਾਰ ਤੇ ਉਸ ਦੇ ਪੁੱਤਰ ਨੇ ਉਸ ਉੱਪਰ ਹਮਲਾ ਕਰ ਦਿੱਤਾ ਉਧਰ ਐਸਐਚਓ ਕਰਮਪਾਲ ਸਿੰਘ ਰੰਧਾਵਾ ਨੇ ਦੱਸਿਆ ਕਿ ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਦੋ ਵਿਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਹੈ ਮੱਸਾ ਸਿੰਘ ਦਾ ਨਾਮ ਜੀ ਮੇਰਾ ਮੇਰਾ ਪਿੰਡ ਸਾਰਗੜਾ ਮੈਂ ਇਧਰ ਖਿਆਲੇ ਗਾਗਾਂ ਦਾ ਹਿਸਾਬ ਕਰਨ ਰਿਆਂ ਹਿਸਾਬ ਕਰਕੇ ਮੈਂ ਦਲਬਾਖ ਸਿੰਘ ਦੇ ਬੈਠਾ ਰਿਆਂ ਘਰ ਤੇ ਮੁੜ ਕੇ ਉੱਥੇ ਰੋਟੀ ਰੱਟੀ ਖਾ ਕੇ ਰਿਆਂ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਰਿਆਂ ਤੇ ਅੱਗੋਂ ਮਨੂੰ ਗੱਡੀ ਨੇ ਲੇਟਾਂ ਜਾਂ ਮਾਰਗ ਦੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ ਕੁਲਦੀਪ ਸਿੰਘ ਦੇ ਉਹਦਾ ਬੇਟਾ ਤੇ ਉਹਨਾਂ ਉੱਤਰਦਿਆਂ ਸਾਰੀ ਮਾਰਗ ਗੋਲੀ ਉੜਿਆ ਤੇ ਗੋਲੀਆਂ ਉਹਨਾਂ ਦੋ ਗੋਲੀਆਂ ਮਾਰੀਆਂ ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ ਮੈਂ ਮੁੜ ਕੇ ਰੋਲਾ ਰੁਲਾ ਪਾਉਂਦੇ ਰ ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ ਥੋੜੀ ਦੂਰ ਤੱਕ ਕਬਜਣਾ ਆਇਆ ਮੇਰੇ ਮਗਰ ਮਨ ਨੂੰ ਪਤਾ ਲੱਗਾ ਖੜਾਕ ਤੋਂ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਉਹ ਛਰਾਬੀ ਜਾਦੇ ਕਰਕੇ ਮੈਂ ਬਚਾਉ ਉਹ ਗਿਆ ਮੇਰਾ ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ ਅਗਲੇ ਬੁੰਡ ਤੇ ਵੱਜੀਆਂ ਸਾਰੇ ਸੀਸੀ ਦੇ ਉੱਤੇ ਜੀ ਪੁਰਾਣੇ 7-8 ਸਾਲ ਦਾ ਪੈਸਾ ਪੁੰਦਾ ਮੇਰੇ ਨਾਲ ਇਹ ਰਗੜਾ ਝਗੜਾ ਸੀ ਮੈਂ ਅਰਧ ਕਰਦਾ ਸੀ ਇਹਨਾਂ ਉਹ ਤੋਂ ਅਰਧ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਅਰਧ ਕਰ ਲਈ ਤੇ ਮੇਰੇ ਨਾਲ ਉਹ ਤੋਂ ਖੜਪਰੀ ਜੀ ਰੱਖਦੇ ਕੀ ਇਹਨਾਂ ਦੇ ਅੰਦਰ ਸੀ ਮੈਂ ਇਹ ਵਰਤਦਾ ਉਹ ਨਹੀਂ ਜਾਂਦਾ ਵੀ ਨਹੀਂ ਇਹਨਾਂ ਦੇ ਮੇਰੇ ਲੱਗਦੇ ਸਹਰੇ ਦੇ ਪਰ ਮੈਂ ਇਹ ਬਹੁਤ ਦੋ ਦੋ ਸਾਲ ਤਿੰਨ ਤਿੰਨ ਸਾਲ ਦੂਜੀਆਂ ਘਰਾਂ ਚ ਵੀ ਨਹੀਂ ਡਰਦਾ ਜਾਂਦਾ ਇਹ ਮਤਲਬ ਮੇਰੇ ਨਾਲ ਖੇ ਬਾਜੀ ਨਾ ਚੱਲੀ ਕਿੰਨੇ ਕੇ ਫਿਆਰ ਕੱਢੇ ਇਹਨਾਂ ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ ਬਾਕੀ ਮੁਰਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਿਹਾ ਕੀ ਕੀ ਜੋ ਮੈਂ ਭਾਵੇਂ ਨਹੀਂ ਮੈਨੂੰ ਹਿਯਾਰ ਦਾ ਕੋਈ ਪਤਾ ਨਹੀਂ ਲੱਗਾ ਤੇ ਤੇ ਇੱਕ ਗੱਡੀ ਦੇ ਵਿੱਚ ਕੱਲੇ ਸੀ ਮੈਂ ਕੱਲਾ ਗੱਡੀ 'ਚ ਦੋ ਕਿਨੇ ਜਾਣੇ ਉਹ ਉੱtre ਦੋ ਜਾਣੇ ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ ਕੋ ਹੈਗਾ ਕਿ ਨਹੀਂ ਹੈਗਾ ਥਾਰ ਗੱਡੀ ਕਾਲੇ ਰੰਗ ਦੀ ਟਾਈਮ ਕਿਨੇ ਹੋ ਰਿਹਾ ਰਾਤ ਦਾ ਇੱਥੇ ਹੋਣਾ 9:30 10:30 ਇੱਥੇ ਗੇੜ-ਗੇੜ ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ ਮੈਂ ਤੇ ਆਪਣੇ ਮੇ ਦੂਜਾ ਜਨਮ ਹੋਇਆ ਮੇਰਾ ਹੋਰ ਮੇ ਕੀ ਨੁਕਸਾਨ ਹੋਣਾ ਹੈ ਬੋਲ ਚਲੋ ਕੀ ਕਰ ਰਹੀ ਸੀ ਪੁਲਿਸ ਆ ਪੁਲਿਸ ਰਾਤ ਗਈ ਆ ਇਹ ਪੁਲਿਸ ਨੂੰ ਹੁਣ ਪਤਾ ਹੋਈ ਵੀ ਰਾਤ ਗਿਆ ਐਸਚੋ ਵੀ ਮੌਕੇ ਤੇ ਗਿਆ ਸਾਰਾ ਕੁਝ ਵੇਖ ਗਿਆ ਮੈਂ ਨਹੀਂ ਪਹਿਲਾਂ ਲੱਗ ਗਿਆ ਬਾਅਦ ਚ ਮੈਂ ਉਹ ਲਾਗੇ ਡੇਰੀ ਵਾਲਾ ਮੈਨੂੰ ਖੜ ਕੇ ਚਾਹ ਚ ਪਈ ਆ ਆ ਲੀੜਾ ਉਹਨਾਂ ਦੇ ਜਾਂ ਲੋਈ ਲੋਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਹੈ ਕੀ ਮੰਗ ਕਰਦੇ ਮੈਂ ਤਾਂ ਮਾਗਨ ਸਾਫ ਹੋਣਾ ਚਾਹੀਦਾ ਮੇਰਾ ਧੱਕਾ ਹੋਇਆ ਮਾਰਦੇ ਲੱਗੇ ਮੈਨੂੰ ਤੇ ਮੈਂ ਇਹ ਵਧੀ ਨਾ ਬਜ ਗਿਆ ਦੂਜਾ ਜਨਮ ਹੋਇਆ ਮੇਰਾ ਮੈਂ ਪੁੱਛਿਆ ਨਹੀਂ ਜੀ ਐਸਟੀਓ ਸਾਹਿਬ ਨੂੰ ਪਤਾ ਉਹ ਪਰਚਾ ਆਗ ਨਹੀਂ ਮੈਂ ਪੁੱਛਿਆ ਨਹੀਂ ਪੈਸੇ ਤੇ ਚਲੋ ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ 80000 ਇੱਕ ਸੀ ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬਈ ਮੰਨੋਗੇ ਪਹਿਲਾਂ ਦੇ ਦਿਨਾਂ ਤੋਂ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਮੈਨੂੰ ਉਹਦੇ ਅਜੇ ਵੀ ਖਤਰਾ ਜੀ ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ ਇਹਨੇ ਮੈਨੂੰ ਗੋਲੀਆਂ ਮਾਰੀਆਂ ਜਿੱਤਰਾ ਉਹ ਲਗਾ ਮੇਰੇ ਖਤੇ ਮੈਂ ਨੂੰ ਅੱਜ ਵੀ ਝਗੜਾ ਆਇਆ ਤੁਹਾਡਾ ਇਹਨਾਂ ਨਾਲ ਹਾਂਜੀ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ ਤੂੰ ਤੂੰ ਮੈਂ ਇੱਕ ਦੋ ਜਰਾ ਮਰ ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਆਂ ਘੇਰ ਨੇ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਆਂ ਹਾਂ ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ ਮੈਂ ਤੇ ਵਧੀ ਨਾ ਬਚ ਗਿਆ ਨਹੀਂ ਤੇ ਮੇਰੀ ਤੇ ਮੌਤ ਹੋ ਹੀ ਗਈ ਸੀ ਹਿਸਾਬ ਨਾਲ ਦੂਜੇ ਜਨਮ ਚ ਮੈਂ ਤੇ ਬਚਿਆ ਇਹਨਾਂ ਲੋਕੋ ਦੀ ਕੋਈ ਅਸਰ ਨਹੀਂ ਰਹੀ ਪੁਲਸ ਨੇ ਫੜ ਲਏ ਕੋਲ ਪੁਲਸ ਨੇ ਫੜਿਆ ਸੀ ਮੇਰੇ ਸਾਹਮਣੇ ਹਾਂ ਬਈ ਇਹ ਅਜੇ ਵੀ ਖਤਰਾ ਜੇ ਨਾ ਹੀ ਪੇਸ਼ ਹੁੰਦਾ ਚ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ ਇਹ ਆ ਕੇ ਮਾਰ ਸਕਦਾ ਜਿੰਨਾ ਮਛਰਿਆ ਵਾ ਉਹ ਰਾਤੀ ਕੰਪਲੇਂਟ ਆਈ ਸੀ 112 ਤੇ ਗੋਲੀ ਚੱਲੀ ਆ ਫਿਰ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉਥੋਂ ਹੋ ਕੇ ਆਏ ਬੰਦਾ ਇੱਕ ਆਪਕੂ ਕਹ ਲੈ ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਦਾ ਦੋਨ ਹਾਂ ਸ਼ਾਪਨੀ ਮਰੀ ਕੀਤੀ ਹਾਂ ਸ਼ਾਪਨੀ ਮਰੀ ਕੀਤੀ ਜਾ ਰਹੀ ਹੈ ਬਾਕੀ ਇਹ ਤਫਤੀਸ਼ ਚੱਲ ਰਹੀ ਹੈ ਉਹ ਤੋਂ ਬਾਅਦ ਚ ਪਤਾ ਲੱਗੂਗਾ ਸਰ ਜੀ ਫਾਇਰ ਹੋਈ ਸੀ ਫਾਇਰ ਉਹ ਜੇ ਕਲੀਅਰ ਨਹੀਂ ਉਹਦਾ ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ ਬਾਕੀ ਬਾਤ ਕਲੀਅਰ ਹੋ ਗਿਆ ਉਹ ਹਾਂ ਪਰਚਾ ਦਰਜਾ ਰਾਜ਼ੀ ਕਰਤਾ ਹੁਣ ਬੱਸ ਚੱਲ ਰਹੀ ਹੈ ਤੁਮ ਦੀ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ